ਇਹ ਦੋ ਕੰਮ ਕਰ ਲਓ, ਅੰਮ੍ਰਿਤ ਵੇਲੇ ਜਦੋਂ ਚਾਹੋਗੇ ਆਪਣੇ ਆਪ ਉੱਠ ਜਾਓਗੇ। ਅੰਮ੍ਰਿਤ ਵੇਲੇ ਉੱਠਣ ਦੀਆਂ ਕਈ ਜੁਗਤੀਆਂ ਵਿਧੀਆਂ ਵਰਤੀਆਂ ਜਾਂਦੀਆਂ। ਅੰਮ੍ਰਿਤ ਵੇਲੇ ਉੱਠਣ ਦੇ ਕਈ ਤਰੀਕੇ ਲਗਾਏ ਜਾਂਦੇ ਨੇ। ਕਈ ਜੀਵ ਆਪਣੇ ਕੋਲ ਸੌਣ ਵੇਲੇ ਅਲਾਰਮ ਘੜੀ ਰੱਖਦੇ ਨੇ ਤੇ ਕਈ ਜੀਵ ਆਪਣੇ ਘਰ ਦੇ ਵੱਡੇ ਬਜ਼ੁਰਗਾਂ ਨੂੰ ਕਹਿ ਦਿੰਦੇ ਆ ਕਿ ਸਾਨੂੰ ਅੰਮ੍ਰਿਤ ਵੇਲੇ ਉਠਾ ਦਿਓ, ਕਿਉਂਕਿ ਜ਼ਿਆਦਾਤਰ ਜੋ ਬਜ਼ੁਰਗ ਨੇ ਆਪਣੇ, ਉਹ ਉਸ ਸਮੇਂ ਜਾਗਦੇ ਹੀ ਹੁੰਦੇ ਨੇ। ਪਰ ਫਿਰ ਵੀ ਅੱਸੀ ਪਰਸੈਂਟ ਜੀਵਾਂ ਦਾ ਇਹ ਕਹਿਣਾ ਆ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਹੁਣ ਅੰਮ੍ਰਿਤ ਵੇਲੇ ਜਦੋਂ ਦਾ ਆਪਾਂ ਅਲਾਰਮ ਲਗਾਇਆ ਹੁੰਦਾ, ਕਈ ਜੀਵ ਢਾਈ ਵਜੇ ਦਾ ਲਗਾ ਦਿੰਦੇ ਆ, ਕਈ ਤਿੰਨ ਵਜੇ, ਕਈ ਸਾਢੇ ਤਿੰਨ, ਚਾਰ, ਕਈ ਪੰਜ। ਅਲਾਰਮ ਤਾਂ ਵੱਜਦਾ ਹੈ ਅੰਮ੍ਰਿਤ ਵੇਲੇ, ਪਰ ਅਸੀਂ ਬਿਨਾਂ ਅੱਖ ਖੋਲ੍ਹੇ ਹੀ ਅਲਾਰਮ ਬੰਦ ਕਰ ਦਿੰਦੇ ਹਾਂ। ਉਸ ਸਮੇਂ ਸਾਨੂੰ ਬਜ਼ੁਰਗਾਂ ਨੇ ਵੀ ਜਗਾਇਆ ਕਿ ਭਾਈ ਉੱਠੋ, ਤੁਸੀਂ ਸਾਨੂੰ ਕਿਹਾ ਸੀ ਕਿ ਅੰਮ੍ਰਿਤ ਵੇਲੇ ਉਠਾ ਦਿਓ, ਹੁਣ ਉੱਠ ਜਾਓ, ਅੰਮ੍ਰਿਤ ਵੇਲਾ ਹੋ ਗਿਆ ਤੇ ਨਾਮ ਜਪ ਲਓ। ਪਰ ਸਾਡੇ ਕੋਲੋਂ ਉੱਠਿਆ ਨਹੀਂ ਜਾਂਦਾ। ਹੁਣ ਇਸ ਦਾ ਕਾਰਨ ਕੀ ਹੈ? ਜਦ ਤੱਕ ਤੁਸੀਂ ਕਾਰਨ ਲੱਭ ਨਹੀਂ ਲੈਂਦੇ, ਉਦੋਂ ਤੱਕ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ। ਹੁਣ ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ? ਗੁਰਬਾਣੀ ਸਾਨੂੰ ਦੱਸਦੀ ਹੈ ਕਿ ਮਨ ਆਲਸ ਦੇ ਵਿੱਚ ਪੈ ਜਾਂਦਾ, ਪੰਜਾਂ ਦਾ ਇਹ ਸਾਥੀ ਬਣਿਆ ਆ, ਉਹ ਇਸ ਨੂੰ ਬੈੱਡ ਤੋਂ ਉੱਠਣ ਨਹੀਂ ਦਿੰਦੇ। ਜਦੋਂ ਉੱਠ ਕੇ ਇਸਨੇ ਸਿਮਰਨ ਕਰਨਾ ਸੀ, ਬੰਦਗੀ ਕਰਨੀ ਸੀ, ਉਸ ਸਮੇਂ ਇਸ ਦੇ ਅੰਦਰ ਹੋਰ ਹੀ ਵਿਚਾਰ ਪੈਦਾ ਕਰ ਦਿੰਦੇ ਨੇ। ਪਰ ਅੱਜ ਅੰਮ੍ਰਿਤ ਵੇਲੇ ਉੱਠਣ ਦੀ ਆਪਾਂ ਐਸੀ ਇੱਕ ਵਿਧੀ ਜਾਣਾਂਗੇ ਕਿ ਤੁਸੀਂ ਅੰਮ੍ਰਿਤ ਵੇਲੇ ਜਦੋਂ ਚਾਹੋਗੇ ਆਪਣੇ ਆਪ ਉੱਠ ਜਾਓਗੇ। ਦੇਖਿਆ ਜਾਵੇ ਤਾਂ ਇਹ ਇੱਕ ਚਮਤਕਾਰ ਤੋਂ ਘੱਟ ਨਹੀਂ ਹੈ। ਜਦੋਂ ਖੁਦ ਆਪਾਂ ਇਹ ਗੱਲ ਸੁਣ ਕੇ ਮੰਨ ਲਈ, ਫਿਰ ਸਾਨੂੰ ਪਤਾ ਲੱਗੇਗਾ ਕਿ ਵਾਕਈ ਹੀ ਇਹ ਜੋ ਗੱਲਾਂ ਨੇ ਇਹ ਚਮਤਕਾਰ ਤੋਂ ਘੱਟ ਨਹੀਂ ਹੈ। ਹੁਣ ਸਾਨੂੰ ਅੰਮ੍ਰਿਤ ਵੇਲੇ ਆਪਣੇ ਆਪ ਉੱਠਣ ਲਈ ਆਪ ਹੀ ਕੁਝ ਕਰਨਾ ਪਵੇਗਾ। ਜਿਵੇਂ ਕਿ ਆਪਾਂ ਪਹਿਲਾਂ ਵਿਚਾਰ ਕੀਤੀ ਆ ਕਿ ਅੰਮ੍ਰਿਤ ਵੇਲੇ ਉੱਠਣ ਦੇ ਕਈ ਤਰੀਕੇ ਨੇ। ਆਪਾਂ ਪਹਿਲੇ ਤਰੀਕੇ ਦੀ ਵਿਚਾਰ ਕਰਦੇ ਹਾਂ। ਇਹ ਵਿਧੀ ਬਹੁਤ ਅਸਰਦਾਰ ਹੈ, ਪਰ ਇਸ ਨੂੰ ਕੋਈ ਕੋਈ ਹੀ ਕਰ ਸਕਦਾ। ਰਾਤ ਨੂੰ ਸੌਣ ਤੋਂ ਪਹਿਲਾਂ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਸਾਡਾ ਮਨ ਇੱਕ ਚਿੱਤ ਹੋ ਜਾਵੇ ਤਾਂ ਵਾਹਿਗੁਰੂ ਜੀ ਨੂੰ ਆਪ ਬੇਨਤੀ ਕਰਨੀ ਹੈ ਕਿ ਮੈਨੂੰ ਅੰਮ੍ਰਿਤ ਵੇਲੇ ਉਠਾ ਦਿਓ। ਸਮਾਂ ਵੀ ਨਾਲ ਆਪਾਂ ਦੱਸਣਾ ਹੈ, ਸਾਨੂੰ ਅੰਮ੍ਰਿਤ ਵੇਲੇ ਉਠਾ ਦਿਓ, ਅਸੀਂ ਨਾਮ ਜਪਣਾ ਚਾਹੁੰਦੇ ਹਾਂ। ਇਹ ਬਹੁਤ ਜ਼ਰੂਰੀ ਹੈ, ਅਜਿਹਾ ਸਭ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਜੀ ਸਾਨੂੰ ਬਾਣੀ ਦੇ ਰਾਹੀਂ ਇਹ ਵੀ ਸਮਝਾਉਂਦੇ ਨੇ ਕਿ ਉਹ ਆਪ ਕਿਰਪਾ ਕਰੇ ਤਾਂ ਨਾਮ ਜਪਾ ਲੈਂਦਾ ਹੈ।
ਫਿਰ ਚਾਹੇ ਉਹ ਚੋਰ ਹੋਵੇ ਜਾਂ ਸਾਧ ਹੋਵੇ। ਹੁਣ ਇਹ ਵਿਧੀ ਔਖੀ ਕਿਉਂ ਲੱਗਦੀ ਹੈ? ਇੱਕ ਤਾਂ ਸਾਡਾ ਮਨ ਇੱਕ ਚਿੱਤ ਨਹੀਂ ਹੁੰਦਾ। ਬੇਨਤੀ ਤਾਂ ਇਹ ਕਰਦਾ ਹੈ, ਪਰ ਉੱਤੋਂ ਉੱਤੋਂ ਕਰਦਾ ਹੈ। ਜੇ ਇਹ ਇੱਕ ਚਿੱਤ ਹੋਵੇਗਾ ਤਾਂ ਇੱਕ ਦੇ ਨਾਲ ਗੱਲ ਕਰੇਗਾ। ਕਹਿਣ ਦਾ ਭਾਵ, ਜਦੋਂ ਸਾਡਾ ਮਨ ਇੱਕ ਚਿੱਤ ਹੋਵੇਗਾ ਤਾਂ ਹੀ ਅਸੀਂ ਉਸ ਇੱਕ ਪਰਮਾਤਮਾ ਦੇ ਨਾਲ ਗੱਲ ਕਰ ਸਕਦੇ ਹਾਂ। ਰਾਤ ਨੂੰ ਇੱਕ ਚਿੱਤ ਹੋ ਕੇ ਕੀਤੀ ਹੋਈ ਬੇਨਤੀ ਅੰਮ੍ਰਿਤ ਵੇਲੇ ਅਲਾਰਮ ਦਾ ਹੀ ਕੰਮ ਕਰਦੀ ਹੈ ਤੇ ਬੰਦਾ ਉੱਠ ਜਾਂਦਾ ਹੈ। ਹੁਣ ਕਈ ਜੀਵ ਇਹ ਵੀ ਕਹਿੰਦੇ ਨੇ, ਉਹਨਾਂ ਦਾ ਇਹ ਮੰਨਣਾ ਆ, ਕਹਿਣਾ ਆ, ਕਮੈਂਟ ਕਰਦੇ ਨੇ ਕਈ ਜੀਵ ਕਿ ਸਾਨੂੰ ਜਾਗ ਤਾਂ ਆਉਂਦੀ ਹੈ ਪਰ ਬੈੱਡ ਛੱਡਿਆ ਨਹੀਂ ਜਾਂਦਾ, ਇਹ ਕਿਵੇਂ ਛੱਡੀਏ? ਹੁਣ ਇਸ ਵਾਸਤੇ ਵੀ ਇੱਕ ਤਰੀਕਾ ਹੈ। ਜੇ ਸਾਨੂੰ ਜਾਗ ਆਉਂਦੀ ਹੈ ਪਰ ਬੈੱਡ ਛੱਡਿਆ ਨਹੀਂ ਜਾਂਦਾ, ਇਸ ਦਾ ਮਤਲਬ ਸਾਨੂੰ ਇਹ ਚੀਜ਼ਾਂ ਬਹੁਤ ਪਿਆਰੀਆਂ ਨੇ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਖੁੱਭੇ ਹੋਏ ਹਾਂ। ਇਸ ਵਾਸਤੇ ਆਪਾਂ ਕੀ ਕਰਨਾ ਹੈ ਕਿ ਮਨ ਨੂੰ ਸੰਸਾਰ ਪਾਸੋਂ ਉਦਾਸ ਕਰਨਾ ਹੈ। ਇਸ ਮਾਇਆ ਦੇ ਵਿੱਚ ਅਸੀਂ ਖੁੱਭੇ ਹੋਏ ਹਾਂ, ਤਾਂ ਅਸੀਂ ਕੀ ਕਰਨਾ, ਇਸ ਦੀ ਉੱਪਰਲੀ ਤਹਿ ਦੇ ਵਿੱਚ ਆ ਕੇ ਬੈਠ ਜਾਣਾ। ਹੁਣ ਮਾਇਆ ਨੂੰ ਆਪਾਂ ਛੱਡ ਤਾਂ ਸਕਦੇ ਨਹੀਂ, ਮਹਾਰਾਜ ਨੇ ਸਾਨੂੰ ਵਰਤਣ ਵਾਸਤੇ ਹੀ ਦਿੱਤੀ ਹੈ, ਸੰਸਾਰ ਦਾ ਖੇਡ ਚਲਾਉਣ ਵਾਸਤੇ ਦਿੱਤੀ ਹੈ। ਸੋ ਅਜਿਹਾ ਤਾਂ ਕੋਈ ਜੀਵ ਹੈ ਨਹੀਂ ਜੋ ਇਸ ਮਾਇਆ ਦੀ ਵਰਤੋਂ ਨਾ ਕਰੇ। ਇਸ ਵਾਸਤੇ ਆਪਾਂ ਮਾਇਆ ਦੇ ਵਿੱਚ ਖੁੱਭਣਾ ਨਹੀਂ, ਇਸ ਦੀ ਉੱਪਰਲੀ ਤਹਿ ਦੇ ਉੱਤੇ ਆ ਕੇ ਬੈਠ ਜਾਣਾ। ਇੱਕ ਗੱਲ ਸੱਚ ਹੈ ਕਿ ਸੰਸਾਰ ਤੋਂ ਉਦਾਸ ਮਨ ਹੀ ਰੱਬ ਦੀ ਬੰਦਗੀ ਕਰਦਾ ਹੈ। ਕੀ ਤੁਸੀਂ ਇਸ ਗੱਲ ਨੂੰ ਮੰਨਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਆਪਾਂ ਛੱਡਣਾ ਕੁਝ ਵੀ ਨਹੀਂ ਹੈ, ਕਿਉਂਕਿ ਹੁਣ ਜਦੋਂ ਆਪਾਂ ਕਿਹਾ ਨਾ ਕਿ ਮਾਇਆ ਦੀ ਜੋ ਉੱਪਰਲੀ ਤਹਿ ਹੈ, ਆਪਾਂ ਉੱਥੇ ਆ ਕੇ ਬੈਠ ਜਾਣਾ, ਕਈ ਜੀਵਾਂ ਦੇ ਮਨ ਦੇ ਵਿੱਚ ਵਿਚਾਰ ਆ ਜਾਣੀ ਕਿ ਇਹ ਘਰ ਪਰਿਵਾਰ ਛੱਡਣ ਨੂੰ ਕਹਿੰਦੇ ਨੇ, ਇਹ ਕੰਮਕਾਰ ਛੱਡਣ ਨੂੰ ਕਹਿੰਦੇ ਨੇ, ਇਹ ਕੱਪੜਾ ਲੀੜਾ ਖਾਣ ਪੀਣ ਸਭ ਕੁਝ ਛੱਡਣ ਨੂੰ ਕਹਿੰਦੇ ਨੇ। ਛੱਡਣਾ ਅਸੀਂ ਕੁਝ ਵੀ ਨਹੀਂ। ਇਹ ਨਹੀਂ ਕਰਨਾ ਕਿ ਘਰ ਛੱਡ ਕੇ ਜੰਗਲ ਲੱਭਣੇ ਆ, ਕੰਮ ਨਹੀਂ ਕਰਨਾ। ਸਭ ਕੁਝ ਕਰਨਾ ਹੈ, ਬਸ ਉੱਤੋਂ ਉੱਤੋਂ ਕਰਨਾ ਹੈ। ਮਹਾਰਾਜ ਵੀ ਕਹਿੰਦੇ ਆ, ਕਹਿੰਦੇ ਇਹ ਸੰਸਾਰ ਨੂੰ ਤੂੰ ਇਸ ਤਰੀਕੇ ਜਾਣ ਜਿਵੇਂ ਰਾਤ ਨੂੰ ਆਪਾਂ ਨੂੰ ਸੁਪਨਾ ਆਉਂਦਾ ਆ ਤੇ ਸਵੇਰ ਤੱਕ ਉਹ ਸੁਪਨਾ ਟੁੱਟ ਜਾਂਦਾ ਤੇ ਕਈਆਂ ਨੂੰ ਸੁਪਨਾ ਚੇਤੇ ਵੀ ਨਹੀਂ ਰਹਿੰਦਾ। ਸੰਸਾਰ ਦੇ ਵਿੱਚ ਕਹਿੰਦੇ ਇਸ ਤਰੀਕੇ ਵਿਚਰੋ। ਹੁਣ ਜਦੋਂ ਅਸੀਂ ਸੰਸਾਰ ਤੋਂ ਉਦਾਸੀ ਧਾਰ ਲਈ, ਫਿਰ ਅਸੀਂ ਪਰਮਾਤਮਾ ਦੇ ਵੱਲ ਨੂੰ ਜ਼ਰੂਰ ਜਾਵਾਂਗੇ, ਕਿਉਂਕਿ ਹੋਰ ਕੁਝ ਮਨ ਦੇ ਕੋਲ ਬਚਿਆ ਨਹੀਂ ਹੈ ਕਰਨ ਨੂੰ, ਬਸ ਇਹ ਬਚਿਆ। ਉਦਾਸ ਮਨ ਪਰਮਾਤਮਾ ਨੂੰ ਯਾਦ ਕਰੇਗਾ, ਬੇਨਤੀ ਕਰੇਗਾ। ਹੁਣ ਇਹ ਉਦਾਸੀ ਅੰਮ੍ਰਿਤ ਵੇਲੇ ਜਗਾਏਗੀ, ਨਾਮ ਜਪਾਏਗੀ, ਅਨਹਦ ਸੁਣਾਏਗੀ, ਰੱਬ ਦੇ ਕੋਲ ਬਿਠਾਏਗੀ। ਇਹ ਕੰਮ ਕਰਨ ਵਾਲਾ ਜੀਵ ਅੰਮ੍ਰਿਤ ਵੇਲਾ ਕਦੇ ਨਹੀਂ ਛੱਡੇਗਾ।